ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮਲੋਟ ਕਿਸਾਨ ਮੇਲੇ ਤੇ। ਇੱਥੇ ਇੱਕ ਤੋਂ ਇੱਕ ਵੱਧ ਕੇ ਜਾਨਵਰ ਆਏ ਹੋਏ ਨੇ, ਪੂਰੇ ਚੰਗੀ ਨਸਲ ਦੇ ਸੋਹਣੇ ਜਾਨਵਰ ਆਏ ਹੋਏ ਨੇ। ਜਿਵੇਂ ਕੋਈ ਮੱਝਾਂ ਲੈ ਕੇ ਆਇਆ, ਕੋਈ ਝੋਟੀਆਂ ਨਾ, ਘੋੜੇ। ਤੇ ਇੱਥੇ ਬਾਈ ਝੋਟਾ ਲੈ ਕੇ ਆਏ ਨੇ। ਪਹਿਲਾਂ ਤਾਂ ਝੋਟਾ ਦੇਖ ਲਓ ਤੁਸੀਂ, ਝੋਟੇ ਤੇ ਨਿਗਾਹ ਮਰਾ ਦੇ ਬਾਈ, ਝੋਟੇ ਦੀ ਚੰਗੀ ਨਸਲ ਆ ਹਨਾ, ਹਾਈਟ, ਕੱਦ, ਵਿੱਡ ਸਾਰਾ ਕੁਝ ਪੂਰੀ ਸੋਹਣੀ ਆ। ਬਾਕੀ ਸੋ ਬਾਈ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ?
ਪਿੰਡ ਬਾਂਦਰ ਆ ਜੀ ਸਾਡਾ, ਜ਼ਿਲ੍ਹਾ ਮੋਗਾ ਜੀ।
ਠੀਕ ਆ ਜੀ।
ਬਾਜੇਖਾਨੇ ਦੇ ਨੇੜੇ ਪਿੰਡ ਰਹਿ ਜਾਂਦਾ ਬਰਗਾੜੀ ਦੇ ਜੀ।
ਠੀਕ ਆ ਵੀਰੇ, ਕਿਹੜੀ ਨਸਲ ਦਾ ਵੀਰੇ ਆਪਣਾ ਝੋਟਾ?
ਇਹ ਝੋਟਾ ਮੋਹਰਾ ਨਸਲ ਦਾ ਜੀ।
ਠੀਕ ਆ ਵੀਰੇ, ਤੇ ਕਿੰਨੇ ਦੰਦ ਨੇ ਵੀਰੇ?
ਇਹ ਚਾਰ ਦੰਦ ਹੋ ਗਿਆ ਜੀ ਹੁਣ।
ਠੀਕ ਆ, ਤੇ ਇਹਦੀ ਉਮਰ ਵੀਰੇ?
ਉਮਰ 3.25 ਸਾਲ ਦੀ ਹੈ ਜੀ, 40 ਮਹੀਨੇ।
ਠੀਕ ਆ, ਹਾਈਟ?
ਹਾਈਟ ਜੀ 66 ਇੰਚ ਆ, 66 ਇੰਚ।
ਤੇ ਇਹ ਇੱਧਰ ਲੰਬਾਈ ਵੀਰੇ?
10 ਫੁੱਟ ਆ ਜੀ ਲੰਬਾਈ।
10 ਫੁੱਟ, ਠੀਕ ਆ ਵੀਰੇ। ਤੇ ਝੋਟਾ ਬਹੁਤ ਸੋਹਣਾ ਵੀਰੇ। ਬਾਕੀ ਵੀਰੇ ਸੀਮਨ ਤਿਆਰ ਕਰ ਦੂਗਾ, ਡਾਇਰੈਕਟ ਕ੍ਰਾਸ ਵੀ ਕਰ?
ਇਹਨਾਂ ਦਾ ਜੀ ਅਸੀਂ ਸੀਮਨ ਤਿਆਰ ਕਰਾ ਲਿਆ।
ਠੀਕ ਆ ਵੀਰੇ, ਟੀਕੇ ਵੇਚਦੇ, ਠੀਕ ਆ ਵੀਰੇ।
ਟੀਕੇ ਵੇਚਦੇ।
ਕਿਹੜੇ ਕਿਹੜੇ ਮੇਲੇ ਜੇਤੂ ਆ ਵੀਰੇ ਆਪਣਾ ਝੋਟਾ?
ਇੱਕ ਤਾਂ ਜੀ ਧਨੌਲਾ ਜੀ।
ਠੀਕ ਆ।
ਇੱਕ ਚੜਿੱਕ ਜੀ।
ਠੀਕ ਆ। ਪਹਿਲੇ ਨੰਬਰ ਤੇ ਆਇਆ ਵੀਰੇ?
ਇਹ ਜੀ ਦੂਜੇ ਨੰਬਰ ਤੇ ਆਇਆ।
ਠੀਕ ਆ ਵੀਰੇ। ਬਾਈਆਂ ਦਾ ਜਿਵੇਂ ਬਾਈ ਝੋਟਾ ਮੋਹਰਾ ਦਾ ਵੀਰੇ?
ਇਹ ਮੋਹਰਾ ਦਾ ਜੀ।
ਮੋਹਰਾ ਨਸਲ ਦਾ ਝੋਟਾ ਬਾਈਆਂ ਦਾ ਵੀਰੇ, ਦੇਖ ਲਓ ਤੁਸੀਂ, ਪੂਰਾ ਚੰਗਾ। ਆਲੇ ਦੁਆਲੇ ਨੂੰ ਦਿਖਾ ਦੇ ਵੀਰੇ ਸਮਾਰ ਕੇ। ਪੂਰਾ ਸੋਹਣਾ ਝੋਟਾ ਵੀਰੇ, ਦੋ ਦੰਦ ਨੇ, 64 ਪਲੱਸ ਹਾਈਟ ਆ ਇਹਦੀ, 10 ਫੁੱਟ ਲੰਬਾਈ ਆ ਵੀਰੇ। ਬਾਕੀ ਬਾਈਆਂ ਦਾ ਪਿੰਡ ਹੈਗਾ ਬਾਂਦਰ, ਮੋਗਾ ਜ਼ਿਲ੍ਹਾ ਚ। ਬਾਈਆਂ ਸੀਮਨ ਵੇਚਦੇ ਨੇ, ਜੇ ਕਿਸੇ ਨੇ ਸੀਮਨ ਲੈਣਾ ਹੋਵੇ ਤਾਂ ਬਾਈਆਂ ਨਾਲ ਕਾਲ ਕਰ ਲਿਓ। ਬਾਈ ਨੰਬਰ ਦੱਸ ਦਿਓ ਆਪਣਾ ਇੱਕ ਵਾਰ।
ਨੰਬਰ
ਆ ਕਾਰਡ ਵੀ ਦਿਖਾ ਦੀਂ ਬਾਈ, ਨੰਬਰ ਵੀ ਬੋਲ ਦਿਓ। ਕਾਰਡ ਸੇ ਨੰਬਰ ਆਪਾਂ ਸਕਰੀਨ ਤੇ ਪਾ ਦਾਂਗੇ, ਇੱਕ ਵਾਰ ਨੰਬਰ ਬੋਲ ਦਿਓ ਬਾਈ।
99144 ਜੀ।
ਠੀਕ ਆ।
24354 ਜੀ।
ਠੀਕ ਆ ਬਾਈ, ਬਾਈਆਂ ਨੇ ਨੰਬਰ ਬੋਲਤਾ, ਨੰਬਰ ਸਕਰੀਨ ਤੇ ਪਾ ਦਾਂਗੇ। ਬਾਈਆਂ ਨਾਲ ਗੱਲਬਾਤ ਕਰਨੀ ਹੋਵੇ ਜਾਂ ਸੀਮਨ ਲੈਣਾ ਹੋਵੇ, ਬਾਈਆਂ ਨਾਲ ਮਿਲ ਸਕਦੇ ਹੋ। ਧੰਨਵਾਦ।
ਧੰਨਵਾਦ।
ਕਿਹੜਾ ਚੈਨਲ ਹੈ?
ਬੋਰਡ ਬਾਈ ਵਿੱਚ ਜ਼ਰੂਰ ਆਉਣਾ ਚਾਹੀਦਾ ਉਹ।
ਉਹ ਵਿੱਚ ਲਾਵਾਂਗੇ ਆਪਾਂ, ਵੀਡੀਓ ਦੇ ਵਿੱਚ ਲਾਵਾਂਗੇ। ਸਾਰਾ ਬੋਲ ਕੇ ਬਣਾਵਾਂਗੇ। ਬੋਰਡ ਹੁੰਦਾ ਨਹੀਂ ਤਾਂ ਥੋੜੀ ਬਾਅਦ ਚ ਹੀ ਬਣਾਵਾਂਗੇ। ਨਹੀਂ ਤਾਂ ਤੁਹਾਡੇ ਨਾਲ ਇਹ ਗੱਲ ਕਰਕੇ ਬਣਾ ਦਿੰਦੇ, ਜੇ ਇਹ ਬੰਦ ਹੋ ਗਏ ਤਾਂ ਆਪਾਂ ਬਾਅਦ ਚ ਹੀ ਬਣਾਵਾਂਗੇ।
ਠੀਕ ਆ।
ਹਾਂ, ਉਹ ਫਿਰ ਆਪਾਂ ਨੇ ਉਹ।
ਕੋਈ ਨਹੀਂ।